Randhawa Paramjit YouTube channel ਦੇਖਣ ਤੇ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਇੱਕ ਵਾਰ ਫਿਰ ਤੋਂ ਤੁਹਾਡੀ SUKHWANT KAUR WASSI ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਕੁਝ ਬੋਲਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਦੋ ਚਾਰ ਜਿਹੜੀਆਂ ਗੱਲਾਂ ਆ, ਉਹ ਆਪਣੇ ਸੱਭਿਆਚਾਰ ਬਾਰੇ, ਵਿਰਸੇ ਬਾਰੇ ਕਰਨਾ ਚਾਹੁੰਦੀ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਜਿਹੜਾ ਵਿਰਸਾ ਹੈ, ਬਹੁਤ ਮਹਾਨ ਅਮੀਰ ਵਿਰਸਾ ਹੈ। ਇਸ ਵਿਰਸੇ ਦੇ ਵਿੱਚ ਜਿਹੜਾ ਬਹੁਤ ਕੁਛ ਛਿਪਿਆ ਹੋਇਆ ਵਾ, ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਪਰ ਅੱਜ ਹੌਲੀ ਹੌਲੀ ਇਹ ਵਿਰਸਾ ਜਿਹੜਾ ਹੈ ਉਹ ਗੁੰਮ ਹੋ ਰਿਹਾ ਆ, ਜਿਹਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਵਿਰਸੇ ਦੇ ਵਿੱਚ ਛਿਪੇ ਹੋਏ ਨੇ ਉਹ ਸੁਹਾਗ ਜਿਹੜੇ ਕਦੀ ਲੜਕੀਆਂ ਦੇ ਵਿਆਹ 'ਤੇ ਗਾਏ ਜਾਂਦੇ ਸੀ ਰਾਤ ਨੂੰ, ਉਹ ਛਿਪੀਆਂ ਹੋਈਆਂ ਘੋੜੀਆਂ ਜਿਹੜੀਆਂ ਲੜਕੇ ਦੇ ਵਿਆਹ 'ਤੇ ਗਾਈਆਂ ਜਾਂਦੀਆਂ ਸੀ, ਲੰਮੀ ਹੇਕ ਦੇ ਗੀਤ, ਜਿਸ ਹੀਰ ਰਾਂਝੇ ਮਿਰਜ਼ਾ ਸਾਹਿਬਾਂ ਬਾਰੇ ਸਾਡੇ ਬੱਚੇ ਅੱਜ ਕੁਝ ਵੀ ਨਹੀਂ ਜਾਣਦੇ, ਅਤੇ ਬਹੁਤ ਸਾਰੇ ਉਹ ਲੋਕ ਗੀਤ ਜਿਹੜੇ ਲੋਕ ਸੱਥ ਵਿੱਚ ਬੈਠ ਕੇ ਗਾਇਆ ਕਰਦੇ ਸੀ, ਸਾਡੀਆਂ ਮਾਵਾਂ ਤਰਿੰਜਣਾਂ 'ਚ ਬੈਠ ਕੇ ਗਾਇਆ ਕਰਦੀਆਂ ਸੀ। ਆਪਣੇ ਜਿਹੜੇ ਮਨ ਦੇ ਵਲਵਲੇ ਆ, ਉਹ ਇਸ ਤਰ੍ਹਾਂ ਉਹ ਹਲਕੇ ਕਰਦੀਆਂ ਸਨ, ਮਨ ਦੇ ਦੁੱਖੜੇ ਰੋਂਦੀਆਂ ਸਨ, ਇੱਕ ਦੂਸਰੀ ਨਾਲ ਸਾਂਝੇ ਵੀ ਕਰਦੀਆਂ ਸਨ। ਅਤੇ ਦੂਰ ਦੁਰਾਡੇ ਸਹੁਰੇ ਸਨ, ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀ, ਦੇਰ ਬਾਅਦ ਪੇਕੇ ਆਇਆ ਜਾਂਦਾ ਸੀ। ਉਹਦੇ ਵਾਸਤੇ ਜਿਹੜਾ ਵਾ ਮਾਂ ਪਿਓ ਨੂੰ ਯਾਦ ਕਰਦੀਆਂ ਹੋਈਆਂ ਬਹੁਤ ਸਾਰੇ ਗੀਤ ਜਿਹੜੇ ਸੀ ਉਹ ਚਰਖੇ 'ਤੇ ਤੰਦ ਪਾਉਂਦੀਆਂ, ਉਹਦੇ ਨਾਲ ਹੀ ਆਪਣੇ ਦਿਲ ਦੇ ਜਿਹੜੇ ਸੀ ਉਹ ਵਲਵਲੇ ਕਿਵੇਂ ਉਹ ਇੱਕ ਦੂਜੇ ਕੋਲ ਪ੍ਰਗਟ ਕਰਦੀਆਂ ਸੀ, ਹਾਵ ਭਾਵ ਕਿਵੇਂ ਸੁਣਦੀਆਂ ਸੀ। ਇਹ ਵਿਰਸਾ ਜਿਹੜਾ ਸਾਡਾ ਵਾ, ਇਹਨੂੰ punjabi ਸੱਭਿਆਚਾਰ ਦਾ ਇੱਕ ਅੰਗ ਹੈ, punjabi ਵਿਰਸਾ ਇਹਨੂੰ ਹੀ ਕਿਹਾ ਗਿਆ ਹੈ। ਸੰਭਾਲਣ ਦੀ ਬਹੁਤ ਲੋੜ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਨੇ ਉਹ ਇਸ ਚੀਜ਼ ਵਿੱਚ ਜਿਹੜਾ ਵਾ ਬੜਾ ਯੋਗਦਾਨ ਦੇ ਰਹੀਆਂ ਨੇ। YouTube 'ਤੇ ਬਹੁਤ ਸਾਰੇ ਗੀਤ, ਸੁਹਾਗ, ਲੋਕ ਗੀਤ, ਲੰਮੀ ਹੇਕ ਦੇ ਗੀਤ ਤੁਸੀਂ ਸੁਣ ਰਹੇ ਹੋ। ਅਤੇ ਮੇਰੇ ਜਿਹੜੇ ਮਾਤਾ ਜੀ ਆ, ਮੈਂ ਉਹਨਾਂ ਕੋਲੋਂ ਹੀ ਸਭ ਕੁਝ ਸਿੱਖਿਆ ਆ। ਉਹਨਾਂ ਦੇ ਕੋਲ ਬੈਠ ਕੇ ਜਦੋਂ ਕਿਤੇ ਕਿਸੇ ਲੜਕੀ ਦਾ ਜਾਂ ਲੜਕੇ ਦਾ ਵਿਆਹ ਹੁੰਦਾ, ਮੈਨੂੰ ਅੱਜ ਵੀ ਯਾਦ ਹੈ ਕਿ ਜਿਹੜਾ ਸ਼ਾਮ ਨੂੰ ਹੈ ਉਹ 4-5 ਵਜੇ ਰੋਟੀ ਟੁੱਕ ਦਾ ਆਹਰ ਕਰਕੇ ਜਿੰਨੇ ਵੀ ਆਦਮੀ ਹੁੰਦੇ ਸੀ ਘਰ ਦੇ ਮੈਂਬਰ, ਉਹਨਾਂ ਨੂੰ ਜਾਂ ਤਾਂ ਕਮਰੇ ਵਿੱਚ ਚਲੇ ਜਾਂਦੇ ਸੀ ਅਤੇ ਜਾਂ ਫਿਰ ਕੋਠਿਆਂ 'ਤੇ। ਔਰਤਾਂ ਆਪਣੀ ਜਿਹੜੀ ਮਨ ਦੇ ਵਲਵਲੇ ਜਿਹੜੇ ਜ਼ਾਹਰ ਕਰਦੀਆਂ ਸੀ, ਉਹ ਸ਼ਾਇਦ ਮੈਨੂੰ ਲੱਗਦਾ ਹੈ ਕਿ ਮਰਦਾਂ ਦੇ ਸਾਹਮਣੇ ਜਿਹੜਾ ਉਹ ਨਹੀਂ ਸੀ ਸਾਹਮਣੇ ਨਹੀਂ ਸੀ ਪੇਸ਼ ਕਰਦੀਆਂ। ਅਤੇ ਰਾਤ ਨੂੰ ਜਦੋਂ ਫਿਰ ਉਹ ਇਕੱਠੀਆਂ ਹੁੰਦੀਆਂ ਸੀ, ਜਾਂ ਤਾਂ ਤਰਿੰਜਣ ਲੱਗਦੇ ਸੀ, ਚਰਖੇ ਕੱਤੇ ਜਾਂਦੇ ਸੀ, ਅਤੇ ਜਾਂ ਫਿਰ ਵਿਆਹ ਦੇ ਵਿੱਚ ਜਿਹੜੇ ਆ ਉਹ ਦਰੀਆਂ ਵਿਛਾ ਕੇ ਜਦੋਂ ਬੈਠਦੀਆਂ ਸੀ, ਉਹਨਾਂ ਦੇ ਬੈਠਣ ਦਾ ਵੀ ਇੱਕ ਢੰਗ ਸੀ, ਇਹ ਵੀ ਇੱਕ ਕਲਾ ਸੀ। ਅੱਜ ਜਿਹੜੇ ਅਸੀਂ ਛੋਟੇ ਤੋਂ ਲੈ ਕੇ ਵੱਡੇ ਸਭ ਬਰਾਬਰ ਹਾਂ, ਲੇਕਿਨ ਉਦੋਂ ਕੀ ਹੁੰਦਾ ਸੀ ਕਿ ਵੱਡੀਆਂ ਬਜ਼ੁਰਗ ਜੀ ਅਲੱਗ ਬੈਠਦੀਆਂ ਸੀ, ਜਿਹੜੀਆਂ ਛੋਟੀਆਂ, ਅੱਜ ਜਿਹੜੀ ਮੈਂ ਇਸ ਏਜ ਵਿੱਚ ਵਾਂ, ਇਹ ਲੋਕ ਅਲੱਗ ਬੈਠਦੀਆਂ ਸੀ ਔਰਤਾਂ, ਅਤੇ ਜਿਹੜੀਆਂ ਲੜਕੀਆਂ ਕੁਆਰੀਆਂ ਅਤੇ ਛੋਟੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਸਿੱਖਣ ਦਾ ਚਾਅ ਹੁੰਦਾ ਸੀ ਅਤੇ ਮਾਵਾਂ ਵੀ ਚਾਹੁੰਦੀਆਂ ਸੀ ਕਿ ਸਾਡੀਆਂ ਧੀਆਂ ਸਿੱਖ ਕੇ ਕੁਛ ਅਗਲੇ ਘਰ ਲੈ ਜਾਣ, ਉਹਨਾਂ ਨੂੰ ਅਲੱਗ ਬਿਠਾ ਕੇ ਖਾਸ ਹਦਾਇਤ ਕੀਤੀ ਜਾਂਦੀ ਸੀ ਕਿ ਉਹ ਵੱਡੀਆਂ ਔਰਤਾਂ ਜਿਹੜਾ ਬੜੇ ਧਿਆਨ ਨਾਲ ਸੁਣਨ।
ਤੇ ਉਹਨਾਂ ਦੇ ਪਿੱਛੇ ਹੇਕ ਲਾ ਕੇ ਗਾਉਣ, ਤਾਂ ਕਿ ਉਹ ਹੇਕ ਵਾਲੇ ਗੀਤ ਜਿਹੜੇ ਆ ਅੱਜ ਵੀ ਜਿਹੜੇ ਨੇ ਉਹ ਕਾਇਮ ਰੱਖੇ ਜਾ ਸਕਣ, ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹ ਜਿਹੜੇ ਆ ਉਹ ਸਦੀਆਂ ਤੱਕ ਇਸੇ ਤਰ੍ਹਾਂ ਹੀ ਉਹ ਰਹਿਣ ਅਤੇ ਲੋਕ ਉਹਨਾਂ ਗੱਲਾਂ ਨੂੰ ਯਾਦ ਕਰਦੇ ਰਹਿਣ। ਮੇਰੇ ਮਾਤਾ ਜੀ ਗੁਰਦਾਸਪੁਰ ਜ਼ਿਲ੍ਹੇ 'ਚ ਉਹਨਾਂ ਦੇ ਪੇਕੇ ਸੀਗੇ। ਅੱਜ ਵੀ ਮੈਨੂੰ ਯਾਦ ਆ ਉਹਨਾਂ ਦਾ ਇੱਕ ਗੀਤ ਸੁਹਾਗ, ਜਿਹੜਾ ਆ ਉਹ ਤਿੰਨੇ ਭੈਣਾਂ ਰਲ ਕੇ ਗਾਇਆ ਕਰਦੀਆਂ ਸੀ ਅਤੇ ਮੈਂ ਬਹੁਤ ਛੋਟੀ ਕੰਨ 'ਤੇ ਹੱਥ ਰੱਖ ਕੇ ਉਂਝ ਹੇਕ ਲਾਉਣ ਦੀ ਕੋਸ਼ਿਸ਼ ਕਰਦੀ ਸੀ ਅਤੇ ਉਹਨਾਂ ਕੋਲੋਂ ਜਾਚ ਸਿੱਖਦੀ ਸੀ। ਅੱਜ ਮੇਰੀ ਮਾਂ ਨਹੀਂ ਰਹੀ ਅਤੇ ਨਾ ਹੀ ਰਹੀਆਂ ਮਾਸੀਆਂ, ਪਰ ਅੱਜ ਵੀ ਉਹ ਗੀਤ ਜਿਹੜਾ ਮੇਰੇ ਜ਼ਿਹਨ 'ਚ ਪਿਆ ਹੋਇਆ ਵਾ। ਆਮ ਸਾਰੇ ਗਾਇਆ ਵੀ ਜਾਂਦਾ ਵਾ ਸੁਹਾਗ ਜਿਹੜਾ, ਉਹ ਆਮ ਗਾਇਆ ਵੀ ਜਾਂਦਾ, ਸੁਣਿਆ ਵੀ ਜਾਂਦਾ, ਲੇਕਿਨ ਇੱਕ ਤਰ੍ਹਾਂ ਦੀ ਖਾਸ ਉਹ ਯਾਦ ਜਿਹੜੀ ਆ ਆਪਣੀ ਮਦਰ ਦੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਆਓ ਜੀ ਸੁਹਾਗ ਸੁਣੀਏ। ਛਿੱਕੇ 'ਤੇ ਬੈਠੀਆਂ ਮੱਖੀਆਂ ਮਾਂ, ਕਿੰਨੇ ਤੇ ਦਿੱਤੀਆਂ ਉਡਾ ਨੀ ਮੇਰੀਏ ਰਾਣੀਏ ਮਾਂ, ਕਿੰਨੇ ਤੇ ਦਿੱਤੀਆਂ ਉਡਾ। ਬਾਬਲ ਨੇ ਬਾੜੀਆਂ ਮੱਖੀਆਂ ਮਾਂ, ਵੀਰਾਂ ਨੇ ਦਿੱਤੀਆਂ ਉਡਾ ਨੀ ਮੇਰੀਏ ਰਾਣੀਏ ਮਾਂ, ਵੀਰਾਂ ਨੇ ਦਿੱਤੀਆਂ ਉਡਾ। ਦੂਰੋਂ ਤੇ ਆਈ ਸਾਂ ਚੱਲ ਕੇ ਮਾਂ, ਦਰ ਵਿੱਚ ਰਹੀਆਂ ਖਲੋ ਨੀ ਮੇਰੀਏ ਰਾਣੀਏ ਮਾਂ, ਦਰ ਵਿੱਚ ਰਹੀਆਂ ਖਲੋ। ਭਾਬੀਆਂ ਨਾ ਦਿੱਤੜਾ ਪੀੜਾ ਮਾਂ, ਵੀਰਾਂ ਨਾ ਆਖਿਆ ਬੋ ਨੀ ਮੇਰੀਏ ਰਾਣੀਏ ਮਾਂ, ਵੀਰਾਂ ਨਾ ਭਾਬੀਆਂ ਦਿੱਤੜੇ ਚਿੱਟੜੇ ਮਾਂ, ਤੂੰ ਮੈਨੂੰ ਰੰਗ ਰੰਗ ਦੇ ਨੀ ਮੇਰੀਏ ਰਾਣੀਏ ਮਾਂ, ਤੂੰ ਮੈਨੂੰ ਰੰਗ ਰੰਗ ਦੇ। ਭਾਬੀਆਂ ਅੰਗ ਸਹੇਲੜੀਆਂ ਧੀਏ, ਵੀਰਾਂ ਦੀ ਠੰਡੜੀ ਛਾਂ ਨੀ ਮੇਰੀਏ ਰਾਣੀਏ ਧੀਏ, ਵੀਰਾਂ ਦੀ ਠੰਡੜੀ ਛਾਂ। ਘੋੜੇ ਚੜ੍ਹੇਂਦੇ ਆ ਵੀਰਾ ਵੇ, ਤੂੰ ਮੇਰੇ ਬਾਬਲ ਦੇ ਥਾਂ ਵੇ ਮੇਰਿਆ ਸਰਵਣਾ ਵੀਰਾ ਵੇ, ਤੂੰ ਮੇਰੇ ਬਾਬਲ ਦੇ ਥਾਂ। ਪਲੰਘੇ ਤੇ ਬੈਠੀ ਏ ਪਾਬੋ ਨੀ, ਤੂੰ ਮੇਰੀ ਮਾਤਾ ਦੇ ਥਾਂ ਨੀ ਮੇਰੀਏ ਰਾਣੀਏ ਪਾਬੋ ਨੀ, ਤੂੰ ਮੇਰੀ ਮਾਤਾ ਦੇ ਥਾਂ।